ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Bollywood ਦੇ ਉਹਨਾਂ ਐਵਰਗ੍ਰੀਨ ਪਰਸਨੈਲਿਟੀਜ਼ ਦੇ ਬਾਰੇ ਜਿਨ੍ਹਾਂ ਦੀਆਂ ਵੀਡੀਓਜ਼ ਜੋ ਨੇ, ਕੋਈ ਵੀ ਵੀਡੀਓ ਪੋਸਟ ਕਰਨ ਜਾਂ ਪੈਪਸ ਦੇ ਵੱਲੋਂ ਵੀਡੀਓ ਜਿਹੜੀ ਸਾਹਮਣੇ ਆਵੇ ਤਾਂ ਟ੍ਰੈਂਡ ਦੇ ਵਿੱਚ ਹੀ ਰਹਿੰਦੀ ਹੈ, ਵਾਇਰਲ ਹੋਣੀ ਹੋਣੀ ਤੈਅ ਹੈ। ਸੋ ਐਦਾਂ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਅ, ਜਿਸ ਦੇ ਵਿੱਚ Shilpa Shetty ਕੁੰਦਰਾ ਤੇ ਅ, Raveena Tandon ਇੱਕ ਦੂਜੇ ਦੇ ਨਾਲ ਗੌਸਿਪਸ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਇੱਕ ਦੂਜੇ ਨੂੰ ਵਾਰਮ ਹੱਗ ਕਰਦੀ ਹੋਈ ਨਜ਼ਰ ਆ ਰਹੀਆਂ ਨੇ। ਅਗਰ Raveena Tandon ਦੀ ਗੱਲ ਕਰੀਏ ਤਾਂ ਉਹਨਾਂ ਦੀ ਬੇਟੀ ਜੋ ਹੈ ਅੱਜ ਕੱਲ੍ਹ ਰਾਸ਼ਾ ਖੂਬ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ। ਉਹਨਾਂ ਨੇ ਜਿਸ ਗਾਣੇ ਤੇ ਡਾਂਸ ਕੀਤਾ ਸੀ ਉਈ ਅੰਮਾ, ਉਸ ਤੋਂ ਬਾਅਦ ਰਾਸ਼ਾ ਨੂੰ ਅਸੀਂ ਮੋਸਟ ਆਫ the time ਜਦੋਂ ਵੀ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਉਹਨਾਂ ਦੀ ਕੋਈ ਵੀਡੀਓ ਆ ਜਾਏ ਤਾਂ ਜ਼ਿਆਦਾਤਰ ਉਹਨਾਂ ਨੇ ਬਲੈਕ ਕਲਰ ਦੇ ਡਰੈਸਿਸ ਜਿਹੜੀਆਂ ਨੇ ਉਹੀ ਪਾਈਆਂ ਹੁੰਦੀਆਂ ਨੇ। ਸੋ ਬਲੈਕ ਡਰੈਸਿਸ ਦੇ ਵਿੱਚ ਹੀ ਰਾਸ਼ਾ ਜਿਹੜੀ ਹੈ ਜ਼ਿਆਦਾਤਰ ਨਜ਼ਰ ਆਉਂਦੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ Shilpa Shetty ਕੁੰਦਰਾ ਦੀ ਤਾਂ ਸ਼ਿਲਪਾ ਆਪਣੀ ਫਿਟਨੈਸ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਹੈ ਔਰ ਥੋੜ੍ਹੇ ਦਿਨ ਪਹਿਲਾਂ ਪੰਜਾਬ ਵੀ ਆਏ। ਉਹਨਾਂ ਦੇ ਹਸਬੰਡ ਜਿਹੜੇ ਨੇ ਪੰਜਾਬੀ ਫਿਲਮ ਕਰ ਰਹੇ ਨੇ ਜਿਸ ਦੇ ਵਿੱਚ ਗੀਤਾ ਬਸਰਾ ਉਹਨਾਂ ਦੇ ਆਪੋਜ਼ਿਟ ਨਜ਼ਰ ਆ ਰਹੇ ਨੇ। ਔਰ Shilpa Shetty ਕੁੰਦਰਾ, Raveena Tandon ਇਹ ਉਹ ਪ- ਅਦਾਕਾਰਾ ਨੇ ਜਿਨ੍ਹਾਂ ਨੇ ਨਾਈਨਟੀਜ਼ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਘਰ ਕੀਤਾ ਔਰ ਅੱਜ ਵੀ ਬਾਕੀ ਜਿਹੜੀ ਅੱਜ ਦੀਆਂ ਮਾਡਲਸ ਨੇ ਜਾਂ ਐਕਟ੍ਰੈਸਸ ਨੇ ਉਹਨਾਂ ਨੂੰ ਬੀਟ ਕਰਦੀਆਂ ਨਜ਼ਰ ਆਉਂਦੀਆਂ ਨੇ, ਕਿਉਂਕਿ Shilpa Shetty ਕੁੰਦਾ ਕੁੰਦਰਾ ਦਾ ਅਗਰ ਆਪਾਂ ਡਰੈਸਅਪ ਦੇਖ ਲਈਏ ਤਾਂ ਹਰ ਦਿਨ ਜੋ ਹੈ ਉਹਨਾਂ ਦੀ ਲੁੱਕ ਚੇਂਜ ਹੁੰਦੀ ਹੈ ਔਰ ਅੱਜ ਦੀਆਂ ਅਦਾਵਾਂ ਜਿਹੜੀਆਂ ਉਹਨਾਂ ਦੀਆਂ ਨੇ ਉਸੇ ਤਰ੍ਹਾਂ ਹੀ ਨੇ ਜਿਸ ਤਰ੍ਹਾਂ ਨਾਈਨਟੀਜ਼ ਦੇ ਵਿੱਚ ਸੀਗੀਆਂ ਔਰ ਉਹਨਾਂ ਨੂੰ ਬੀਟ ਕਰਦੀਆਂ ਨੇ ਅੱਜ ਦੀਆਂ ਜਿਹੜੀਆਂ ਮੇਨ ਐਕਟ੍ਰੈਸਸ ਨੇ। ਔਰ ਰਾਸ਼ਾ ਦੀ ਅਗਰ ਗੱਲ ਕਰੀਏ ਤਾਂ ਰਾਸ਼ਾ ਵੀ ਖੂਬ ਚਰਚਾਵਾਂ ਦੇ ਵਿੱਚ ਰਹਿੰਦੀ ਹੈ ਔਰ ਹਾਲ ਹੀ ਦੇ ਵਿੱਚ ਉਸਨੇ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ ਜਿਸ ਨੂੰ ਲੈ ਕੇ ਅ, ਰਾਸ਼ਾ ਨੇ ਵੀ ਖੂਬ ਚਰਚਾਵਾਂ ਬਟੋਰੀਆਂ, ਖੂਬ ਲਾਈਮਲਾਈਟ ਦੇ ਵਿੱਚ ਰਹੀ। ਸੋ ਇੱਕ ਵੀਡੀਓ ਹੈ ਅ, ਜਿਹੜੀ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅ, ਸ਼ਿਲਪਾ ਔਰ Raveena Tandon ਗੱਲ ਕਰਦੀਆਂ ਹੋਈ ਨਜ਼ਰ ਆ ਰਹੀਆਂ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਸ਼ਿਲਪਾ ਤੇ Raveena Tandon ਦੀ ਤਾਂ ਇਹਨਾਂ ਨੇ ਨਾਈਨਟੀਜ਼ ਦੇ ਟਾਈਮ ਤੇ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ ਨੇ। ਕੋਈ ਵੀ Bollywood ਦਾ ਅਜਿਹਾ ਆਰਟਿਸਟ ਜਾਂ ਕਲਾਕਾਰ ਐਕਟਰ ਨਹੀਂ ਹੈ ਜਿਸ ਦੇ ਨਾਲ ਇਹਨਾਂ ਨੇ ਫਿਲਮ ਨਾ ਕੀਤੀ ਹੋਵੇ। Raveena Tandon ਦੀ ਅਗਰ ਆਪਾਂ ਗੱਲ ਕਰੀਏ ਤਾਂ ਟਿਪ ਟਿਪ ਬਰਸਾ ਪਾਣੀ ਇਹਨਾਂ ਦੇ ਗਾਣੇ ਦੇ ਵਿੱਚ ਜਿਹੜੇ ਇਹਨਾਂ ਨੇ ਮੂਵਸ ਕੀਤੇ ਸੀਗੇ ਆਪਣੇ, ਉਹਨਾਂ ਨੂੰ ਖੂਬ ਅ, ਜਿਹੜੀ ਆ ਅ, ਚਰਚਾਵਾਂ ਮਿਲੀਆਂ, ਖੂਬ ਟ੍ਰੈਂਡ ਦੇ ਵਿੱਚ ਰਿਹਾ ਔਰ ਉਹ ਗਾਣਾ ਜਿਹੜਾ ਹੈ ਰੀਕ੍ਰੀਏਟ ਵੀ ਕੀਤਾ ਗਿਆ। ਔਰ Raveena Tandon ਦੇ ਗਾਣੇ ਇਸੇ ਤਰ੍ਹਾਂ ਹੀ Shilpa Shetty ਕੁੰਦਰਾ ਦੇ ਵੀ ਗਾਣੇ ਜਿਹੜੇ ਨੇ ਆਪਣੇ ਟਾਈਮ ਦੇ ਸੁਪਰ ਡੁਪਰ ਹਿੱਟ ਨੇ। ਅੱਜ ਦੇ ਗਾਣਿਆਂ ਨੂੰ ਬੀਟ ਹੀ ਨਹੀਂ ਕਰ ਸਕਦੇ ਕਿਉਂਕਿ ਉਹ ਗਾਣੇ ਜਿਹੜੇ ਨੇ ਹੁਣ ਅੱਜ ਦੀਆਂ ਫਿਲਮਾਂ ਦੇ ਵਿੱਚ ਵੀ ਯੂਜ਼ ਹੁੰਦੇ ਨੇ। ਸੋ ਅ, ਜਿਹੜੀਆਂ ਅੱਜ ਦੀਆਂ ਐਕਟ੍ਰੈਸਸ ਨੇ ਉਹ ਉਹਨਾਂ ਐਕਟ੍ਰੈਸਸ ਤੋਂ ਸਿੱਖਦੀਆਂ ਨੇ ਨਾਈਨਟੀਜ਼ ਵਾਲਿਆਂ ਤੋਂ ਕਿੱਦਾਂ ਫਿਟ ਰਹਿਣਾ ਹੈ, ਕਿੱਦਾਂ ਉਹਨਾਂ ਨੇ ਆਪਣੇ ਆਪ ਨੂੰ ਸਟੇਬਲ ਰੱਖਿਆ ਅੱਜ ਤੱਕ ਇੰਡਸਟਰੀ ਦੇ ਵਿੱਚ, ਕਿਉਂਕਿ ਬਹੁਤ ਵੱਡੀ ਗੱਲ ਹੈ ਇੱਕ ਇੰਡਸਟਰੀ ਦੇ ਵਿੱਚ ਲੰਬੇ ਸਮੇਂ ਤੱਕ ਟਿਕੇ ਰਹਿਣਾ। ਸੋ ਅ, ਇਹ ਬਹੁਤ ਵੱਡੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ Bollywood ਇੰਡਸਟਰੀ ਦੀਆਂ ਉਹਨਾਂ ਐਕਟ੍ਰੈਸਸ ਨੇ ਜੋ ਕਿ ਅੱਜ ਦੇ ਸਮੇਂ ਦੇ ਜਿਹੜੇ ਐਕਟਰਸ ਨੇ ਜਾਂ ਐਕਟ੍ਰੈਸਸ ਨੇ ਉਹਨਾਂ ਦੇ ਵਿੱਚ ਇੰਨੇ ਕੁ ਪੇਸ਼ੈਂਸ ਹੀ ਨਹੀਂ ਹੈ ਕਿ ਉਹ ਆਪਣੀ ਇੰਡਸਟਰੀ ਦੇ ਵਿੱਚ ਲੰਬੇ ਸ- ਸਮੇਂ ਤੱਕ ਟਿਕ ਪਾਉਣ। ਸੋ ਉਹਨਾਂ ਤੋਂ ਹੀ ਸਾਰੇ ਸਿੱਖਦੇ ਨੇ। ਔਰ ਮੋਟੀਵੇਸ਼ਨ ਦੀ ਅਗਰ ਗੱਲ ਕਰੀਏ ਤਾਂ ਆਪਣੀ ਇੰਡਸਟਰੀ ਦੇ ਵਿੱਚ ਨੀਰੂ ਬਾਜਵਾ ਤੋਂ ਸਾਰੇ ਮੋਟੀਵੇਟ ਹੁੰਦੇ ਨੇ ਔਰ Bollywood ਇੰਡਸਟਰੀ ਦੀਆਂ ਸਾਰੀਆਂ ਹੀ ਜਿਹੜੀਆਂ ਐਕਟ੍ਰੈਸਸ ਨੇ ਆਲਮੋਸਟ ਉਹਨਾਂ ਸਾਰੀਆਂ ਨੂੰ ਅ, ਜੋ ਹੈ ਸੈਲਿਊਟ ਹੈ ਕਿਉਂਕਿ ਅੱਜ ਤੱਕ ਸਟੇਬਲ ਨੇ ਔਰ ਬੀਟ ਕਰ ਰਹੀਆਂ ਨੇ ਅੱਜ ਦੀਆਂ ਅਦਾਕਾਰਾਂ ਨੂੰ।